ਸਾਹਿਬ, ਕਿੰਨੇ ਗਲਾਜੇ ਮੁੱਖ ਮੰਤਰੀ ਸਾਹਿਬ, ਤੁਸੀਂ ਸਾਨੂੰ ਸੱਦ ਕੇ ਸ਼ਰਮਸਾਰ ਕਰਦੇ ਹੋ, ਅੱਗੇ ਲੈ ਲਓ 5 ਲੱਖ। ਅਸੀਂ ਬਹੁਤ ਗੁੱਸੇ ਦੇ ਵਿੱਚ ਆ ਕੇ ਤੋੜ ਕੇ ਆਏ ਆ ਭਰਾਓ ਤੇ ਭੈਣੋ ਮੀਟਿੰਗ, ਤੁਸੀਂ ਰੱਖੋ ਆਪਦਾ 5 ਲੱਖ ਵੀ, ਕੋਈ ਗੱਲ ਨਹੀਂ, ਦੇਖ ਲਾਂਗੇ ਦੋ ਹੱਥ। ਪਰ ਹਜੇ ਵੀ ਅਸੀਂ ਕਹਿੰਦੇ ਆ, ਸਿਆਣਿਆਂ ਦੀ ਕਹਾਵਤ ਆ, ਕੰਧ ਤੇ ਲਿਖਿਆ ਪੜੋ, ਨਹੀਂ ਫਿਰ ਉਹ ਹਾਲਤ ਤਾਂ ਢੁਕਦੀ ਆ ਤੁਹਾਡੇ ਤੇ। ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਆ, ਛਿੱਤਰ ਵੀ ਖਾਓਗੇ, ਗੰਢੇ ਵੀ ਖਾਓਗੇ, ਜੁਰਮਾਨਾ ਵੀ ਭਰੋਗੇ। ਹੋ ਸਕਦਾ ਹੈ ਇੱਕ ਦੋ ਜਾਨਾਂ ਦੀ ਪਿਆਸੀ ਹੋਰ ਹੋਵੇ ਇਕੱਲੇ ਐਜੀਟੇਸ਼ਨ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ। ਪੱਤਰਕਾਰ ਵੀ ਕਰਦੇ ਸੀ ਸਵਾਲ ਜਦੋਂ ਕੱਲ ਘੋਲ ਸ਼ੁਰੂ ਕੀਤਾ ਹੈ, ਪ੍ਰਧਾਨ ਜੀ ਠੰਡ ਬਹੁਤ ਹੈ। ਠੀਕ ਹੈ ਭਾਈ, ਹੈਗੀ ਹੈ, ਬਾਹਰ ਹੱਥ ਕੱਢਣ ਨੂੰ ਜੀ ਨਹੀਂ ਕਰਦਾ। ਆਹ ਖੜੀਆਂ ਟਰਾਲੀਆਂ, ਇਹਨਾਂ 'ਚ ਹੀ ਰੈਣ ਬਸੇਰਾ ਕੀਤਾ ਰਾਤ ਵਾਲਾ ਕਿਸਾਨਾਂ ਨੇ। ਆ ਫੇਰ ਬੈਠੇ ਲੋਕ। ਇਹ ਤੁਸੀਂ ਪਰਤਿਆਵਾ ਲੈਂਦੇ ਹੋ ਜਾਂ ਠੰਡ 'ਚ ਹੋਰ ਇੱਕ ਦੋ ਮੌਤਾਂ ਦੀ ਉਡੀਕ ਕਰਦੇ ਹੋ? ਮਤ ਸੋਚਿਓ, ਲੋਕ ਇਹਨਾਂ ਕੁਰਬਾਨੀਆਂ ਨਾਲ ਨਹੀਂ ਡਰਦੇ। ਹੁਣ ਲਿਖਿਆ, ਜਬੀ ਬਾਣ ਲਾਗੇ ਤਬੀ ਰੋਸ ਜਾਗੇ। ਜੇ ਭਾਈ ਕੁਰਬਾਨੀਆਂ ਨਾਲ ਲਹਿਰਾਂ ਰੁਕਦੀਆਂ ਹੁੰਦੀਆਂ ਤਾਂ ਸਿੱਖ ਇਤਿਹਾਸ ਚੱਕ ਲਓ। ਜਾਬਰੋ, ਤੁਸੀਂ ਕਿਹੜੀ ਕਸਰ ਛੱਡੀ ਹੈ? ਤੱਤੀਆਂ ਤਵੀਆਂ ਤੇ ਤੁਸੀਂ ਬਹਾ ਲਿਆ, ਆਰਿਆਂ ਨਾਲ ਤੁਸੀਂ ਚੀਰਤਾ, ਬੰਦ ਬੰਦ ਤੁਸੀਂ ਕੱਟਤਾ, 7 ਸਾਲ 9 ਸਾਲ ਦੇ ਕੰਧਾਂ 'ਚ ਤੁਸੀਂ ਚਿਣਤੇ ਸਾਡੇ ਸਾਹਿਬਜ਼ਾਦੇ। ਕਿਹੜੀ ਕਸਰ ਛੱਡੀ ਹੈ? ਐਸੇ ਤਰ੍ਹਾਂ ਉਹ ਲਹਿਰ ਤੁਰੀ ਆਉਂਦੀ ਹੈ। 19 ਸਾਲ ਦਾ ਸਰਾਭਾ ਫਾਂਸੀ ਚਾੜ੍ਹ ਕੇ ਭਰਮ ਪਾਲਿਆ ਸੀ ਤੁਸੀਂ ਵੀ ਸ਼ਾਇਦ ਲਹਿਰ ਰੁਕ ਜੂ। ਆਹ ਸ਼ਬਦ ਸਰਾਭੇ ਦਾ ਇਤਿਹਾਸ ਵੀ ਦੱਸਦਾ, ਸੁਣ ਲਓ, ਅੱਜ ਵੀ ਬੋਲਦਾ ਹੈ। ਉੱਥੇ ਜਿਹੜਾ ਅੰਗਰੇਜ਼ੀ ਜੱਜ ਸੀ, ਨਾਲ ਪੰਜਾਬੀ ਜੱਜ ਬਹਾਇਆ ਹੋਇਆ ਸੀ ਉਹਦੇ ਪੰਜਾਬੀ ਸਮਝਣ ਵਾਸਤੇ। ਉਹਨੂੰ ਭੁਲੇਖਾ ਖੜਾ ਹੋ ਗਿਆ ਵੀ ਇਹ ਤਾਂ ਨੌਜਵਾਨ ਅੱਲ੍ਹੜ ਜਿਹਾ ਮੁੰਡਾ, ਕਿਉਂਕਿ 19 ਸਾਲ ਦੀ ਉਮਰ ਛੋਟੀ ਹੁੰਦੀ ਹੈ, ਵੀ ਇਹ ਤਾਂ ਪੁਲਿਸ ਨੇ ਭੁਲੇਖੇ ਨਾਲ ਫੜ ਲਿਆ। ਪੰਜਾਬੀ ਜੱਜ ਨੂੰ ਕਹਿੰਦਾ, ਇਹਨੂੰ ਪੁੱਛ ਲਾ ਇਹ ਚਲਿਆ ਜਾਵੇ, ਮਾਫੀ ਮੰਗ ਜੇ ਵੀ ਮੈਂ ਗਦਰੀ ਨਹੀਂ। ਪੰਜਾਬੀ ਜੱਜ ਖੁਸ਼ ਹੋ ਗਿਆ ਵੀ ਜੱਜ ਨੂੰ ਨਹੀਂ ਪਤਾ ਵੀ ਇਹੀ ਹੈ ਸਰਾਭਾ। ਤੇ ਜਦੋਂ ਸਰਾਭੇ ਦੇ ਕੰਨਾਂ 'ਚ ਗੱਲਾਂ ਪੈਂਦੀਆਂ, ਉਹ ਇਤਿਹਾਸ ਕਹਿੰਦਾ ਖਿੜਖਿੜ ਕਰਕੇ ਹੱਸਿਆ ਸਰਾਭਾ, ਕਿਉਂਕਿ ਫਾਂਸੀ ਦੀ ਸਜ਼ਾ ਹੋਈ ਨਹੀਂ ਸੀ ਸੱਤਾਂ ਨੂੰ, ਜਿਨ੍ਹਾਂ ਚੋਂ ਪਹਿਲੇ ਨੰਬਰ ਤੇ ਸਰਾਭਾ ਸੀ। ਤਾਂ ਉਹ ਜੱਜ ਬੋਲਦਾ, ਕਹਿੰਦਾ ਇਹ ਕੀ ਕਹਿੰਦਾ, ਨੌਜਵਾਨ ਮੰਨ ਗਿਆ? ਉਹ ਕਹਿੰਦਾ ਜੀ ਨਹੀਂ, ਉਹਨੂੰ ਪਤਾ ਸੀਗਾ ਵੀ ਇਹ ਮੰਨਣ ਵਾਲਾ ਤਾਂ ਹੈ ਹੀ ਨਹੀਂ। ਪੰਜਾਬੀ ਜੱਜ ਕਹਿੰਦਾ ਹੁਣ ਸੱਚ ਹੀ ਬੋਲ। ਕਹਿੰਦਾ ਜੀ ਇਹ ਤਾਂ ਐਂ ਕਹਿੰਦਾ, ਗੱਲ ਕਰ, ਹੱਥ ਕੜੀਆਂ ਨਾਲ ਜਕੜਿਆ ਹੋਇਆ ਮੈਂ, ਮਾੜਾ ਜਿਹਾ ਖੁੱਲ੍ਹਾ ਸੱਦੋ ਮੈਨੂੰ, ਇਹਨਾਂ ਜੱਜਾਂ ਨੂੰ ਤਾਂ ਹੁਣੇ ਤਾਰੇ ਦਿਖਾ ਦਿਆਂ। ਜੱਜ ਕਹਿੰਦਾ ਬਿਆਨ ਲਈ ਪਏ, ਇਹਨਾਂ ਨੂੰ ਫਾਂਸੀ ਚਾੜ੍ਹ ਦਿਓ ਜੀ। ਕਿਉਂ ਭਾਈ, ਦਬ ਗਈ ਲਹਿਰ? ਜਲਿਆਂ ਵਾਲਾ ਬਾਗ ਵਾਪਰਿਆ, ਲੋਥਾਂ ਨਾਲ ਢੇਰ ਲਾਤੇ।